ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Fateh Tv ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਇੱਕ ਵਾਰ ਫੇਰ ਤੋਂ ਅਸੀਂ ਹਾਜ਼ਰ ਹੋ ਗਏ ਹਾਂ ਤੁਹਾਡੇ ਸਾਹਮਣੇ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਲੈ ਕੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਰਾਜਸਥਾਨ ਦੇ ਗੁਰਦੁਆਰਾ ਸਾਹਿਬ ਨੂੰ ਲੈ ਕੇ ਆਪਣੇ ਵਿਚਾਰ ਸਾਂਝੇ ਕੀਤੇ ਗਏ ਅਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਰਾਜਸਥਾਨ ਦੇ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਤੁਰੰਤ ਸਿੱਖਾਂ ਨੂੰ ਦਿੱਤਾ ਜਾਵੇ ਅਤੇ ਸਰਕਾਰ ਨੂੰ ਇਸ ਗੱਲ ਦੀ ਅਪੀਲ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਵੱਲੋਂ ਕੀਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਨਵਾਂ ਨਰੋਆ ਧਰਮ ਹੈ, ਜਿਹਦੇ ਮੁੱਢਲੇ ਸਿਧਾਂਤ ਸਰਬੱਤ ਦੇ ਭਲੇ ਦੇ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤੇ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ। ਤੇ ਜਿਹੜੇ ਗੁਰੂ ਕਾ ਸਿੱਖ ਅਰਦਾਸ ਵੀ ਕਰਦਾ, ਉਸ ਲਈ ਇੱਕ ਵਾਰੀ ਅਰਦਾਸ ਕਰੇ, ਦੋ ਵਾਰੀ ਕਰੇ, ਚਾਰ ਵਾਰੀ, ਤੇ ਇਹਦਾ ਅਰਦਾਸ ਦੀ ਸਮਾਪਤੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦੇ ਭਲੇ ਨਾਲ ਸਮਾਪਤੀ ਹੁੰਦੀ ਆ। ਪਰ ਮੈਨੂੰ ਦੁੱਖ ਨਾਲ ਕਹਿਣਾ ਪੈਂਦਾ ਕਿ ਜੇ ਲੰਮੇ ਸਮੇਂ ਤੋਂ ਕੋ ਬੇਅਦਬੀਆਂ ਦੇ ਕੇਸ ਬਣਦੇ ਆ, ਉਹ ਵੀ ਗੁਰੂ ਘਰਾਂ ਨਾਲ ਸੰਬੰਧਿਤ, ਚਾਹੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀਆਂ ਬੇਅਦਬੀਆਂ। ਪਰ ਰਾਜਸਥਾਨ ਵਿੱਚ ਪਿਛਲੇ ਦਿਨੀ ਗੋਲੂਵਾਲ ਗੁਰਦੁਆਰਾ ਮਹਿਤਾਬਗੜ੍ਹ, ਉੱਥੇ ਸਾਡੀ ਇੱਕ ਬੀਬੀ ਆ, ਬੀਬੀ ਹਰਮੀਤ ਕੌਰ, ਜਿਹੜੀ ਉਹ ਗੁਰੂ ਘਰ ਦੀ ਸੇਵਾ ਵੀ ਕਰਦੀ ਆ ਤੇ ਉਹਦਾ ਆਪਣਾ ਉੱਥੇ ਰੈਣ ਬਸੇਰਾ ਵੀ ਆ। ਤੇ ਪਿਛਲੇ ਤਿੰਨ ਦਸ ਨੂੰ ਉੱਥੋਂ ਦਾ ਐਮ ਐਲ ਏ, ਜਿਹੜਾ ਆਪਣੇ ਆਪ ਨੂੰ ਸਮਝਦਾ ਵੀ ਮੈਂ ਚੁਣਿਆ ਹੋਇਆ ਨਹੀਂ ਪਰ ਮੈਂ ਸ਼ਾਸਕ ਹਾਂ ਵੱਡਾ, ਉਹ ਤਿੰਨ ਦਸ ਨੂੰ ਰਾਤ ਨੂੰ ਤੜਕੇ ਅੰਦਰ ਬੰਦੇ ਦਾਖਲ ਹੋ ਜਾਂਦੇ ਨਿਹੰਗ ਬਾਣਿਆਂ ਦੇ ਵਿੱਚ ਤੇ ਲਗਭਗ ਨੌ ਬੰਦਿਆਂ ਨੂੰ ਫੱਟੜ ਕੀਤਾ, ਜਿਹਦੇ ਵਿੱਚ ਬੱਚੇ ਵੀ ਆ। ਤੇ ਹੁਣ ਇੱਕ ਨਵਾਂ ਕਾਰਜ ਕੀਤਾ, ਉਹ ਬੱਚਿਆਂ ਦੀ ਸਾਰ ਤਾਂ ਕੀ ਲੈਣੀ ਸੀ, ਇੱਕ ਦੋ ਜਿਹੜੇ ਸੀਗੇ ਉਹਦੇ ਨਾਲ ਕੰਸਰਨ ਮੁਲਜ਼ਮ ਫੜ ਲਏ, ਬਾਕੀ ਹਾਲੇ ਸਾਰੇ ਦੇ ਸਾਰੇ ਪੁਲਿਸ ਨੇ ਨਹੀਂ ਗ੍ਰਿਫਤਾਰ ਨਹੀਂ ਕੀਤੇ। ਪਰ ਹੁਣ ਇੱਕ ਨਵਾਂ ਕਾਰਜ ਕਰਤਾ ਕਿ ਉੱਥੇ ਰਿਸੀਵਰ ਨਿਯੁਕਤ ਕਰ ਦਿੱਤਾ। ਮੈਂ ਕਹਿਣਾ ਚਾਹੁੰਦਾ ਰਾਜਸਥਾਨ ਦੀ ਸਰਕਾਰ ਨੂੰ ਵੀ ਤੇ ਰਾਜਸਥਾਨ ਦੀ ਪੁਲਿਸ ਨੂੰ ਵੀ, ਘਰਾਂ ਤੇ ਰਿਸੀਵਰ ਨਹੀਂ ਲੱਗਦੇ ਹੁੰਦੇ। ਘਰ ਜਿਹੜੇ ਆ ਗੁਰੂ ਘਰਾਂ ਦੇ ਵਿੱਚ ਵੀ ਇਹ ਪ੍ਰਬੰਧ ਇਹੋ ਜਿਹੇ ਨਹੀਂ ਚਾਹੀਦੇ, ਤੇ ਜੇ ਐਮ ਐਲ ਏ ਇਹ ਬਿਰ ਬਿਰ ਕੇ ਕਹੇ ਜਾਂ ਉਹਨਾਂ ਨੂੰ ਆਪਣੇ ਮੰਤਰੀਆਂ ਨੂੰ ਨਾਲ ਲੈ ਕੇ ਕਿ ਇਹ ਤਾਂ ਇੱਕ ਹਾਲੇ ਸ਼ੁਰੂਆਤ ਕੀਤੀ, ਅਸੀਂ ਹੋਰ ਸਥਾਨਾਂ ਤੇ ਵੀ ਇਹੋ ਜਿਹੇ ਕਾਰਜ ਕਰਾਂਗੇ, ਤੇ ਮੈਂ ਸਮਝਦਾ ਫਿਰ ਧਰਮ ਨਿਰਪੱਖਤਾ ਇਸ ਮੁਲਕ ਦੀ ਭਲੀ ਭਾਂਤ ਸਾਰਿਆਂ ਨੂੰ ਚੇਤੇ ਆਉਣੀ ਚਾਹੀਦੀ ਹੈ। ਇਸ ਦੇਸ਼ ਦੇਸ਼ ਦੀ ਆਜ਼ਾਦੀ ਲਈ ਇਹ ਗੁਰੂ ਘਰਾਂ ਦਾ ਬਹੁਤ ਵੱਡਾ ਯੋਗਦਾਨ ਸੀ। ਸੋ ਰਾਜਸਥਾਨ ਦੀ ਸਰਕਾਰ ਨੂੰ ਵੀ ਤੇ ਉੱਥੋਂ ਦੀ ਲੋਕਲ ਜਿਹੜੀ ਆਪਣੇ ਆਪਣੇ ਐਡਮਿਨਿਸਟ੍ਰੇਸ਼ਨ ਹੈ, ਉਹਨੂੰ ਬੇਨਤੀ ਕਰਦਾ ਕਿ ਰਿਸੀਵਰ ਤੁਰੰਤ ਜਿਹੜਾ ਵਾਪਸ ਲਓ ਤੇ ਇਹਦਾ ਪ੍ਰਬੰਧ ਸਿੱਖਾਂ ਦੇ ਹੱਥ ਵਿੱਚ ਕਰੋ। ਸਿੱਖ ਕੌਣ ਆ? ਕਿਉਂਕਿ ਉਹ ਬੀਬੀ ਵਿਚਾਰੀ ਲੰਬੇ ਅਰਸੇ ਦੀ ਉੱਥੇ ਸੇਵਾ ਕਰਦੀ ਗੁਰੂ ਘਰ ਦੇ ਵਿੱਚ, ਤੇ ਇਹੋ ਜਿਹੇ ਕਾਰਜ ਨਾ ਕਰੋ ਜਿਹਦੇ ਨਾਲ ਫਿਰ ਸਿੱਖਾਂ ਦੇ ਵਿੱਚ ਜਿਹੜੀ ਆ ਉਹ ਬੇਵਿਸ਼ਵਾਸੀ ਜੇ ਪੈਦਾ ਹੁੰਦੀ ਆ। ਸੋ ਮੈਂ ਜਿੱਥੇ ਘਟਨਾ ਦੇ ਜਿਹੜੇ ਦੋਸ਼ੀ ਉਹਨਾਂ ਦੀ ਜਿੰਨੇ ਵੀ ਨਾਮਜ਼ਦ ਆ ਗ੍ਰਿਫਤਾਰ ਤੁਰੰਤ ਕੀਤੇ ਜਾਣ ਤੇ ਪ੍ਰਬੰਧ ਜਿਹੜਾ ਆ ਉਹ ਮੁੜ ਬੀਬੀ ਦੇ ਹੱਥਾਂ ਦੇ ਵਿੱਚ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਟਿਆਲਾ ਵਿਖੇ ਪੰਚਮੀ ਦੇ ਮੌਕੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨਤਮਸਤਕ ਹੋਈਆਂ ਅਤੇ ਇਸ ਗੱਲ ਨੂੰ ਲੈ ਕੇ ਖੁਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਆਪਣੇ ਵਿਚਾਰ ਜਿਹੜੇ ਨੇ ਉਹ ਸਾਂਝੇ ਕੀਤੇ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸਤਿਗੁਰਾਂ ਜੀ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ੍ਰੀ ਦੂਖ ਨਿਵਾਰਨ ਸਾਹਿਬ ਵਿਖੇ ਮਹੀਨਾਵਾਰੀ ਪੰਚਮੀ ਦਾ ਜੋੜ ਮੇਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਡੀ ਪੱਧਰ ਤੇ ਮਨਾਇਆ ਜਾਂਦਾ ਹੈ। ਇਸ ਮਹੀਨਾਵਾਰੀ ਪੰਚਮੀ ਦੇ ਜੋੜ ਮੇਲ ਤੇ ਬਹੁਤ ਵੱਡੀ ਤਾਦਾਦ ਵਿੱਚ, ਵੱਡੀ ਗਿਣਤੀ ਵਿੱਚ ਬੜੀ ਦੂਰੋਂ ਦੂਰੋਂ ਚੱਲ ਕੇ ਸੰਗਤਾਂ ਸਤਿਗੁਰੂ ਪਾਤਸ਼ਾਹ ਜੀ ਦੇ ਪਾਵਨ ਅਸਥਾਨ ਤੇ ਪਹੁੰਚਦੀਆਂ ਹਨ, ਨਤਮਸਤਕ ਹੁੰਦੀਆਂ ਹਨ, ਸਰੋਵਰ ਵਿੱਚ ਇਸ਼ਨਾਨ ਕਰਦੀਆਂ ਹਨ। ਕਿਉਂਕਿ ਸਤਿਗੁਰੂ ਪਾਤਸ਼ਾਹ ਜੀ ਜਦੋਂ ਇਸ ਪਾਵਨ ਅਸਥਾਨ ਤੇ ਚੱਲ ਕਰਕੇ ਆਏ, ਮਾਘ ਸੁਦੀ ਪੰਚਮੀ ਦਾ ਦਿਹਾੜਾ ਸੀ। ਸੋ ਸਤਿਗੁਰੂ ਪਾਤਸ਼ਾਹ ਜੀ ਦੇ ਬਚਨ ਨੇ, ਜਿਹੜਾ ਵੀ ਇੱਥੇ ਸਰਧਾ ਸ਼ਰਧਾ ਕੇ ਇਸ਼ਨਾਨ ਕਰੇਗਾ, ਗੁਰੂ ਕੇ ਸ਼ਬਦ ਨਾਲ ਜੁੜੇਗਾ, ਉਹਦੇ ਤਨ ਦੇ ਰੋਗ, ਮਨ ਦੇ ਰੋਗ, ਸਾਰੇ ਰੋਗ ਦੂਰ ਹੋਣਗੇ, ਮਨ ਇੱਛਤ ਫਲ ਦੀ ਪ੍ਰਾਪਤੀ ਹੋਵੇਗੀ। ਸੋ ਇਹ ਭਾਵਨਾਵਾਂ ਲੈ ਕਰਕੇ ਸੰਗਤਾਂ ਵੱਡੀ ਗਿਣਤੀ ਵਿੱਚ ਇਸ ਸਥਾਨ ਤੇ ਪਹੁੰਚਦੀਆਂ ਨੇ। ਗੁਰਦੁਆਰਾ ਸ਼੍ਰੀ ਦੂਖ ਨਿਵਾਰਨ ਸਾਹਿਬ ਵਿਖੇ ਜਿੱਥੇ ਅੱਜ ਮਹੀਨਾਵਾਰੀ ਪੰਚਮੀ ਦਾ ਜੋੜ ਮੇਲ ਮਨਾਇਆ ਜਾ ਰਿਹਾ ਹੈ, ਉੱਥੇ ਸਾਹਿਬੇ ਕਮਾਲ ਸਰਬੰਸਦਾਨੀ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਜੀ ਦਾ ਜੋਤੀ ਜੋਤ ਸਮਾਉਣ ਦਾ ਵੀ ਗੁਰਪੁਰਬ ਅੱਜ ਸੰਗਤਾਂ ਪਾਵਨ ਸਥਾਨ ਵਿਖੇ ਨਤਮਸਤਕ ਹੋਏ ਮਨਾ ਰਹੀਆਂ ਨੇ। ਸੋ ਸਮੂਹ ਸੰਗਤਾਂ ਨੂੰ ਪ੍ਰਬੰਧ ਵੱਲੋਂ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਪੰਜਾਬ ਦੇ ਵਿੱਚ ਜਿੱਥੇ ਹੜ੍ਹ ਪੀੜਿਤ ਲੋਕਾਂ ਨੂੰ ਸਭ ਤੋਂ ਜ਼ਿਆਦਾ ਸਹਾਇਤਾ ਦੀ ਲੋੜ ਹੈ, ਉੱਥੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਆਏ ਦਿਨ ਉਪਰਾਲੇ ਕੀਤੇ ਜਾ ਰਹੇ ਨੇ ਤਾਂ ਜੋ ਇਹਨਾਂ ਹੜ੍ਹ ਪੀੜਿਤ ਪਰਿਵਾਰਾਂ ਦੀ ਸਹਾਇਤਾ ਕੀਤੀ ਜਾਵੇ। ਹੁਣ ਇੱਕ ਵਾਰ ਹੋਰ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਹੜ੍ਹ ਪੀੜਿਤ ਲੋਕਾਂ ਦੀ ਸਹਾਇਤਾ ਕੀਤੀ ਜਾਵੇ। ਉਹਨਾਂ ਦੇ ਵੱਲੋਂ ਹੁਣ ਹੜ੍ਹ ਪ੍ਰਭਾਵਿਤ ਕਿਸਾਨਾਂ ਨੂੰ ਸੁਲਤਾਨਪੁਰ ਲੋਧੀ ਦੇ ਵਿਖੇ ਕਣਕ ਦੇ ਬੀਜ ਵੰਡੇ ਗਏ ਤਾਂ ਜੋ ਉਹਨਾਂ ਦੀ ਸਹਾਇਤਾ ਕੀਤੀ ਜਾ ਸਕੇ।
ਪਿਛਲੇ ਸਮੇਂ ਦੇ ਵਿੱਚ ਜੋ ਸੁਲਤਾਨਪੁਰ ਦੀ ਧਰਤੀ ਦੇ ਨਾਲ ਜਿਤਨੀ ਮਾਰ ਦਰਿਆ ਨੇ ਮਾਰੀ ਹੈ, ਤੇ ਮੈਂ ਕਹਾਂਗਾ ਇਹ ਪਹਿਲਾਂ ਵੀ ਤਿੰਨ ਸਾਲ ਇਦਾਂ ਹੀ ਮਾਰ ਝੱਲੀ ਹੈ। ਧੰਨ ਆ ਗੁਰੂ ਦੇ ਸਿੱਖ ਜਾਂ ਜ਼ਿਮੀਂਦਾਰ ਜਿਨ੍ਹਾਂ ਨੇ ਫਿਰ ਦ੍ਰਿੜ ਇਲਾਕੇ ਨਾਲ ਆਪ ਵੀ ਸੇਵਾਵਾਂ ਦਿੱਤੀਆਂ, ਲੰਗਰ ਪ੍ਰਸ਼ਾਦੇ ਵੀ ਦਿੱਤੇ, ਚਾਰਾ ਵੀ ਦਿੱਤਾ, ਤੇ ਇਸੇ ਤਰ੍ਹਾਂ ਫਿਰ ਚੜ੍ਹਦੀ ਕਲਾ ਵਿੱਚ ਇਹ ਪੰਜਾਬ ਦੀ ਧਰਤੀ ਤੇ ਜਾਏ ਆ। ਤੇ ਮੈਂ ਅੱਜ ਅੱਜ ਦੇ ਮੌਕੇ ਤੇ ਸਾਡੇ ਨਾਲ ਸ਼੍ਰੋਮਣੀ ਕਮੇਟੀ ਮੈਂਬਰ ਬੀਬੀ ਗੁਰਪ੍ਰੀਤ ਕੌਰ ਰੂਹੀ, ਇਦਾਂ ਹੀ ਡੁਗਰਾਵਾਲ ਸਾਹਿਬ, ਜਰਨੈਲ ਸਿੰਘ ਡੁਗਰਾਵਾਲ ਸਾਹਿਬ, ਸਾਡੇ ਮੀਤ ਸਕੱਤਰ ਮਥਰੇਵਾਲ ਸਾਹਿਬ, ਸਾਡੇ ਮੈਨੇਜਰ ਆ ਬੇਰ ਸਾਹਿਬ ਦੇ, ਤੇ ਸਮੁੱਚੀ ਸੰਗਤ। ਮੈਂ ਬੇਨਤੀ ਕਰਦਾ ਕਿ ਜੋ ਅਸੀਂ ਵੀ ਸਾਢੇ ਤਿੰਨ ਹਜ਼ਾਰ ਦੇ ਕਰੀਬ ਜਿਹੜਾ ਏਕੜ ਦੇ ਰਹੇ ਆ, ਸਾਢੇ ਤਿੰਨ ਹਜ਼ਾਰ ਏਕੜ ਵੀਹ ਪਿੰਡਾਂ ਦੇ ਵਿੱਚ ਹੁਣ ਬੀਜ ਜਿਹੜਾ ਦਿੱਤਾ ਜਾਣਾ, ਤੇ ਬਾਕੀ ਜਿਹੜੇ ਪਿੰਡ ਰਹਿੰਦੇ ਆ ਉਹਨਾਂ ਨੂੰ ਵੀ ਦਿੱਤਾ ਜਾਏਗਾ। ਕੋਈ ਇਹ ਕੋਈ ਸ਼੍ਰੋਮਣੀ ਕਮੇਟੀ ਦਾ ਅਹਿਸਾਨ ਨਹੀਂਗਾ, ਕਿਉਂਕਿ ਤੁਸੀਂ ਗੁਰੂ ਨਾਨਕ ਦੇ ਦਰ ਦੀ ਧਰਤੀ ਤੇ ਤੁਸੀਂ ਹਮੇਸ਼ਾ ਨਤਮਸਤਕ ਹੋ ਕੇ ਆਉਂਦੇ ਆ, ਮੱਥਾ ਟੇਕਦੇ ਆ ਗੁਰੂ ਨਾਨਕ ਸਾਹਿਬ ਨੂੰ, ਤੇ ਉਹਨਾਂ ਦੇ ਜਿਹੜੇ ਤੁਹਾਡੇ ਮੱਥੇ ਟੇਕੇ ਆ, ਭਾਵੇਂ ਦਸ ਰੁਪਏ, ਭਾਵੇਂ ਪੰਜਾਹ, ਭਾਵੇਂ ਸੌ ਤੇ ਭਾਵੇਂ ਹਜ਼ਾਰਾਂ, ਉਹਨਾਂ ਦੇ ਵਿੱਚੋਂ ਹੀ ਤੁਹਾਨੂੰ ਪ੍ਰਸ਼ਾਦ ਗੁਰੂ ਨਾਨਕ ਸਾਹਿਬ ਨੇ ਪ੍ਰਸ਼ਾਦ ਦੇਣਾ। ਤੇ ਇਹਦੇ 'ਚ ਮੈਂ ਬੇਨਤੀ ਕਰਦਾ ਬੀਬੀ ਰੂਹੀ ਜੀ ਤੁਹਾਨੂੰ ਪਿੰਡਾਂ ਦੇ ਨਾਂ ਲੈਣਗੇ, ਪਰ ਮੈਂ ਇਹ ਕਹਿੰਦਾ ਕਿ ਤੁਸੀਂ ਸਾਰੇ ਦੇ ਸਾਰੇ ਵੀ ਸਾਡੇ ਸਾਥੀ ਆ, ਤੇ ਸਾਡੇ ਜਿੱਦਾਂ ਅਸੀਂ ਵੀ ਜ਼ਿਮੀਂਦਾਰ, ਤੁਸੀਂ ਵੀ ਜ਼ਿਮੀਂਦਾਰ, ਤੇ ਧਿਆਨ ਤੁਸੀਂ ਇਹ ਖਿਆਲ ਜ਼ਰੂਰ ਰੱਖਣਾ ਕਿ ਜਿਹੜਾ ਗੁਰੂ ਨਾਨਕ ਦਾ ਪ੍ਰਸ਼ਾਦ ਆ ਨਾ, ਉਹ ਕਿਸੇ ਨਾਮ ਵੀ, ਕਿਉਂਕਿ ਹਰ ਇੱਕ ਨੂੰ ਪ੍ਰਸ਼ਾਦ ਮਿਲੇ, ਜਿਹੜੇ ਹੜ੍ਹ ਪੀੜਤ ਜਿਤਨੇ ਵੀ ਕਿਸਾਨ ਆ, ਤੇ ਕੋਈ ਵੀ ਕਿਸਾਨ ਜਿਹੜਾ ਨਾ ਇਹ ਦੇ ਮਨ ਨੂੰ ਸੱਟ ਨਾ ਵੱਜੇ, ਤੇ ਇਹ ਮੇਰੀ ਬੇਨਤੀ ਆ। ਹੁਣ ਬੀਬੀ ਜੀ ਤੁਹਾਨੂੰ ਦੱਸਣਗੇ, ਅੱਜ ਤੁਹਾਨੂੰ ਇਹ ਬੀਆਂ ਦੀ ਸ਼ੁਰੂਆਤ ਕਰ ਦਾਂਗੇ, ਤੇ ਬੀਬੀ ਜੀ ਦੱਸਣਗੇ ਕਿ ਕਿਹੜੇ ਵੀਹਾਂ ਪਿੰਡਾਂ 'ਚ ਪਹਿਲਾਂ ਆਪਾਂ ਜਿਹੜੇ ਇਹ ਬੀਜ ਜਿਹੜੇ ਆ ਉਹ ਦੇਣੇ ਹੈਗੇ।
ਮੈਂ ਗੁਰਪ੍ਰੀਤ ਕੌਰ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਲਕਾ ਸੁਲਤਾਨਪੁਰ ਲੋਧੀ ਤੋਂ। ਜਿੰਨੇ ਮੇਰੇ ਵੀਰ ਨੇ, ਉਹਨਾਂ ਕੋਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੀ ਦੇ ਪ੍ਰਧਾਨ ਨੇ ਐਲਾਨ ਕੀਤਾ ਸੀ, ਐਗਜ਼ੈਕਟਿਵ ਨੇ ਐਲਾਨ ਕੀਤਾ ਸੀਗਾ ਕਿ ਇਸ ਗੁਰੂ ਨਾਨਕ ਦੀ ਧਰਤੀ ਤੇ ਔਰ ਜਿਹੜੇ ਹੜ੍ਹ ਮਾਰੇ ਇਲਾਕੇ ਦੇ ਵਿੱਚ ਮੇਰੇ ਵੀਰ ਨੇ, ਉਹਨਾਂ ਦੀ ਸਹਾਇਤਾ ਦੇ ਛੋਟੇ ਕਿਸਾਨ ਜਿਨ੍ਹਾਂ ਦੀ ਦਸ ਕਿੱਲੇ ਤੋਂ ਘੱਟ ਪੈਲੀ ਹੈ ਜਾਂ ਦਸ ਕਿੱਲੇ ਪੈਲੀ ਹੈ, ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਮੁਹੱਈਆ ਕਰਾਇਆ ਜਾਏਗਾ। ਸੋ ਅੱਜ ਉਸ ਲੜੀ ਦੇ ਤਹਿਤ ਸਤਿਕਾਰਯੋਗ ਪ੍ਰਧਾਨ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਦੀ ਸਰਪ੍ਰਸਤੀ ਹੇਠ ਸਾਡੇ ਚੀਫ ਸਕੱਤਰ ਸਾਹਿਬ ਸਰਦਾਰ ਕੁਲਵੰਤ ਸਿੰਘ ਜੀ ਮੰਨਣ ਸਾਹਿਬ, ਸਕੱਤਰ ਸਾਹਿਬ ਮਥਰੇਵਾਲ ਸਾਹਿਬ, ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਮੈਨੇਜਰ ਸਰਦਾਰ ਅਵਤਾਰ ਸਿੰਘ, ਮੇਰੇ ਨਾਲ ਸਾਥੀ ਮੈਂਬਰ ਜਥੇਦਾਰ ਡੋਗਰਾਵਾਲ ਸਾਹਿਬ ਔਰ ਸਮੂਹ ਸਮੁੱਚੀ ਲੀਡਰਸ਼ਿਪ ਜੋ ਅੱਜ ਪਹੁੰਚੀ ਹੈ। ਆਪਣੇ ਵੀਰਾਂ ਨੂੰ ਅਪੀਲ ਕੀਤੀ ਗਈ ਸੀਗੀ ਕਿ ਤੁਸੀਂ ਛੋਟੇ ਜਿਹੜੇ ਇਹਨਾਂ ਪਿੰਡਾਂ ਦੇ ਕਿਸਾਨ ਜਿਨ੍ਹਾਂ ਦੀ ਦਸ ਕਿੱਲੇ ਤੋਂ ਘੱਟ ਪੈਲੀ ਹੈ, ਉਹ ਲਿਸਟਾਂ ਬਣਾ ਕੇ ਜਿਹੜੀਆਂ ਹੈ ਮੈਨੇਜਰ ਜਿਹੜੇ ਸਰਦਾਰ ਅਵਤਾਰ ਸਿੰਘ ਜੀ ਆ ਉਹਨਾਂ ਕੋਲ ਸਬਮਿਟ ਕਰੋ। ਸੋ ਇਹਨਾਂ ਲਿਸਟਾਂ ਨੂੰ ਸ਼੍ਰੋਮਣੀ ਕਮੇਟੀ ਭੇਜਿਆ ਗਿਆ। ਸੋ ਉਹਦੇ ਆਧਾਰ ਦੇ ਉੱਪਰ ਮੈਂ ਜਿਹੜੀਆਂ ਲਿਸਟਾਂ ਭੇਜੀਆਂ ਸੀ ਉਹ ਲਗਭਗ ਉਣੱਤਰ ਸੌ ਚੌਂਤੀ ਏਕੜ ਦੀਆਂ ਲਿਸਟਾਂ ਮੈਂ ਭੇਜੀਆਂ ਸੀ। ਸੋ ਸ਼੍ਰੋਮਣੀ ਕਮੇਟੀ ਵੱਲੋਂ ਪੰਤਾਲੀ ਪਰਸੈਂਟ ਜਿਹੜਾ ਬੀ ਮੈਨੂੰ ਭੇਜਿਆ ਗਿਆ, ਉਹ ਫਿਰ ਮੈਂ ਸਾਰੇ ਪਿੰਡਾਂ ਦੇ ਵਿੱਚ ਇਹ ਬੀ ਜਿਹੜਾ ਅਸੀਂ ਵੰਡ ਕੇ, ਕਿਉਂਕਿ ਗੁਰੂ ਮਹਾਰਾਜ ਦਾ ਪ੍ਰਸ਼ਾਦ ਹੈ, ਗੁਰੂ ਨਾਨਕ ਦਾ ਪ੍ਰਸ਼ਾਦ ਹੈ ਤੇ ਆਪਣਾ ਗੁਰਦੁਆਰਾ ਬੇਰ ਸਾਹਿਬ ਵਿਖੇ ਆਪਾਂ ਬੈਠੇ ਹਾਂ, ਗੁਰਸਿੱਖੀ ਦਾ ਜਨਮ ਸਥਾਨ ਹੈ, ਗੁਰੂ ਨਾਨਕ ਸਾਹਿਬ ਦੀ ਚਰਨ ਛੋਹ ਪ੍ਰਾਪਤੀ ਉਹਨਾਂ ਦੀ ਹੋਈ ਹੈ। ਸੋ ਇਸ ਪਵਿੱਤਰ ਸਥਾਨ ਤੋਂ ਆ ਮੈਂ ਸਤਾਰਾਂ ਪਿੰਡਾਂ ਦੀ ਜਿਨ੍ਹਾਂ ਦੀ ਮੇਰੇ ਕੋਲ ਆਈ ਸੀਗੀ, ਮੈਂ ਇਹ ਬੀ ਜਿਹੜਾ ਅਸੀਂ ਵੰਡਣ ਲੱਗੇ ਹਾਂ। ਸੋ ਇਹਨਾਂ ਵਿੱਚ ਪਿੰਡ ਬਾਊਪੁਰ ਕਦੀਮ ਜਿਹੜਾ ਹੈ ਉਹਨੂੰ ਢਾਈ ਸੌ ਏਕੜ ਦੇ ਰਹੇ ਹਾਂ, ਪਿੰਡ ਟਿੱਬੀ ਨੂੰ ਇੱਕ ਸੌ ਤੀਹ ਏਕੜ, ਭੀਮ ਕਦੀਮ, ਭੀਮ ਜਦੀਦ ਨੂੰ ਅਠਵੰਜਾ ਏਕੜ, ਪੱਸਣ ਕਦੀਮ, ਮਿੱਡੇਵਾਲ, ਪੱਸਣ ਜਦੀਦ, ਨਬੀਪੁਰ ਨੂੰ ਪੰਜਾਹ ਏਕੜ, ਆਲੀ ਕਲਾਂ, ਮੰਡ ਆਲੀ ਕਲਾਂ, ਗਾਮੇਵਾਲ, ਜਾਮੇਵਾਲ ਇਹਨਾਂ ਦੇ ਸਾਢੇ ਛੇ ਸੌ ਏਕੜ, ਆਲੀ ਖੁਰਦ ਨੂੰ ਤਿੰਨ ਸੌ ਏਕੜ, ਹੁਸੈਨਪੁਰ ਪੂਲੇ, ਮੰਡ ਹਜ਼ਾਰਾ, ਮੰਡ ਹੁਸੈਨਪੁਰ ਪੂਲੇ ਹਜ਼ਾਰਾ, ਠੱਕਰ ਕੌੜਾ ਇਹਨਾਂ ਪਿੰਡਾਂ ਨੂੰ ਦੋ ਸੌ ਸੱਤਰ ਏਕੜ, ਅੱਲੂਵਾਲ ਨੂੰ ਪੰਜਾਹ ਏਕੜ, ਕਾਮਪੁਰ ਗੋਰੇ ਨੂੰ ਇੱਕ ਸੌ ਬਾਰਾਂ ਏਕੜ, ਚੱਕਪਤੀ ਬਾਲੂ ਬਹਾਦਰ ਨੂੰ ਦੋ ਸੌ ਏਕੜ, ਬਾਗੂਵਾਲ ਨੂੰ ਇੱਕ ਸੌ ਪੈਂਤੀ ਏਕੜ, ਦੇਸਲਾ ਨੂੰ ਇੱਕ ਸੌ ਪੰਜਾਹ ਏਕੜ, ਮੰਡ ਨਿੰਦਰਪੁਰ ਨੂੰ ਦੋ ਸੌ ਪੰਤਾਲੀ ਏਕੜ, ਤਕੀਆ ਪਿੰਡ ਨੂੰ ਦੋ ਸੌ ਪੰਦਰਾਂ ਏਕੜ, ਭਰੋਆਣੇ ਨੂੰ ਇੱਕ ਸੌ ਚਾਲੀ ਏਕੜ, ਮੰਡ ਕਿਸ਼ਨਪੁਰ ਖੜਕਾ ਨੂੰ ਬਾਨਵੇਂ ਏਕੜ, ਕਿਸ਼ਨਪੁਰ ਕਿਸ਼ਨ ਸਿੰਘ ਵਾਲਾ ਨੂੰ ਸੱਤਰ ਏਕੜ, ਕੁੱਲ ਇਕੱਤੀ ਸੌ ਸਤਾਰਾਂ ਏਕੜ ਜਿਹੜਾ ਰਕਬਾ ਹੈ ਇਹਦਾ ਬੀਜ ਜਿਹੜਾ ਵਾ ਅੱਜ ਵੰਡਿਆ ਜਾਏਗਾ। ਸੋ ਜਿਹੜੇ ਕਿਸਾਨਾਂ ਦੀਆਂ ਹੁਣ ਵਾਹ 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 ਵਾਲੀਆਂ ਨੇ ਆਪਣੀਆਂ ਜ਼ਮੀਨਾਂ, ਉਹ ਇਹਨਾਂ ਬੀਆਂ ਦੀ ਵਰਤੋਂ ਕਰ ਸਕਦੇ ਨੇ। ਸੋ ਮੈਂ ਸਮੁੱਚੀ ਲੀਡਰਸ਼ਿਪ ਦੇ ਦਾ ਬਹੁਤ ਸਤਿਕਾਰਯੋਗ ਪ੍ਰਧਾਨ ਸਾਹਿਬ ਹਰਜਿੰਦਰ ਸਿੰਘ ਜੀ ਧਾਮੀ ਦਾ ਆਪਣੇ ਇਲਾਕੇ ਵੱਲੋਂ, ਆਪਣੇ ਵੀਰਾਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਪ੍ਰਧਾਨ ਸਾਹਿਬ ਆਪ ਵੀ ਪਹੁੰਚੇ, ਬਹੁਪੁਰ ਵੀ ਸਾਰੇ ਇਲਾਕੇ ਵਿੱਚ ਗਏ, ਆਲੀ ਕਲਾਂ ਗਏ, ਆਲੀ ਖੁਰਦ ਗਏ, ਆਪ ਜਾ ਕੇ ਸੰਗਤ ਨੂੰ ਮਿਲੇ ਔਰ ਉਹਨਾਂ ਨੇ ਆਪ ਸੰਗਤਾਂ ਦੀ ਜਿਹੜੀ ਲੋੜ ਸੀਗੀ, ਉਹਨੂੰ ਸਮਝਦੇ ਹੋਏ ਉਹਨਾਂ ਦੇ ਲਈ ਇਹ ਜਿਹੜਾ ਬੀ ਹੈਗਾ ਵਾ, ਇਹ ਸਮੁੱਚੀ ਐਗਜ਼ੈਕਟਿਵ ਨੇ ਪਾਸ ਕਰਕੇ ਭੇਜਿਆ। ਸੋ ਮੰਨਨ ਸਾਹਿਬ ਨੇ ਜਿਵੇਂ ਦੱਸਿਆ ਕਿ ਇਹ ਪਹਿਲੀ ਕਿਸ਼ਤ ਜਿਹੜੀ ਹੈ ਤੁਹਾਨੂੰ ਭੇਜਤੀ ਹੈ, ਕਿਉਂਕਿ ਲਗਭਗ ਸੱਤ ਹਜ਼ਾਰ ਏਕੜ ਦੀ ਮੇਰੇ ਕੋਲ ਰਿਕੁਆਇਰਮੈਂਟ ਆਈ ਸੀ। ਸੋ ਪੰਤਾਲੀ ਪਰਸੈਂਟ ਜਿਹੜਾ ਹੈਗਾ ਲਗਭਗ ਬੀ ਜਿਹੜਾ ਅੱਜ ਉਹ ਵੰਡਿਆ ਜਾ ਰਿਹਾ ਹੈ। ਬਾਕੀ ਜਿੱਦਾਂ ਹੀ ਅਗਲਾ ਬੀ ਆਊਗਾ, ਆਪ ਜੀ ਨੂੰ ਫੋਨ ਕਰਕੇ, ਆਪ ਜੀ ਨਾਲ ਸੰਪਰਕ ਕਰਕੇ ਉਹ ਬੀ ਜਿਹੜਾ ਵਾ ਦਿੱਤਾ ਜਾਏਗਾ। ਸੋ ਇਹ ਗੁਰੂ ਦੇ ਘਰੋਂ ਪ੍ਰਸ਼ਾਦ ਮਿਲਿਆ। ਗੁਰੂ ਮਹਾਰਾਜ ਤੁਹਾਡੀਆਂ ਜ਼ਮੀਨਾਂ ਆਬਾਦ ਕਰਨ, ਕਣਕਾਂ ਦੇ ਝਾੜ ਵਧੀਆ ਨਿਕਲਣ ਤੇ ਮੇਰੇ ਭਰਾਵਾਂ ਦੀ ਹਮੇਸ਼ਾ ਚੜ੍ਹਦੀ ਕਲਾ ਕਰੇ।
ਪਰਮ ਸਨਮਾਨਯੋਗ ਬਹੁਤ ਹੀ ਪਿਆਰੇ ਮੇਰੇ ਵੀਰ ਸਰਦਾਰ ਕੁਲਵੰਤ ਸਿੰਘ ਜੀ ਮੰਨਣ, ਚੀਫ ਸੈਕਟਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮਥਰੇ ਸਾਹਿਬ, ਸਕੱਤਰ ਸਾਹਿਬ, ਮੈਨੇਜਰ ਸਾਹਿਬ, ਮੇਰੀ ਸਤਿਕਾਰਯੋਗ ਭੈਣ ਬੀਬੀ ਗੁਰਪ੍ਰੀਤ ਰੂਹੀ ਜੀ ਤੇ ਇਲਾਕੇ ਭਰ ਤੋਂ ਸਾਡੇ ਜਥੇਦਾਰ ਸਾਹਿਬਾਨ, ਆਦਰ ਸਹਿਤ ਫਤਿਹ ਪ੍ਰਵਾਨ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦ ਕਰਦਾ ਸਰ ਹਰਜਿੰਦਰ ਸਿੰਘ ਜੀ ਧਾਮੀ ਐਡਵੋਕੇਟ ਸਾਹਿਬ ਦਾ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਨੇ ਸਾਡੀ ਸਾਰਿਆਂ ਦੀ ਆਵਾਜ਼ ਸੁਣ ਕੇ ਇਹ ਮੰਗ ਪ੍ਰਵਾਨ ਕੀਤੀ। ਪਹਿਲਾਂ ਅਠੱਤੀ ਹਜ਼ਾਰ ਲੀਟਰ ਤੇਲ ਆਪਣੇ ਇਸ ਮੰਡ ਏਰੀਏ ਨੂੰ ਦਿੱਤਾ ਔਰ ਉਸ ਤੋਂ ਬਾਅਦ ਬੰਨ ਬਣਨ ਵਾਸਤੇ ਜਿਹੜੇ ਐਡਵਾਂਸ ਬੰਨ ਟੁੱਟ ਗਏ ਸੀ, ਉਹਦੇ ਵਿੱਚ ਪੂਰੇ ਪੰਜਾਬੀਆਂ ਨੇ ਆ ਕੇ ਹਿੱਸਾ ਪਾਇਆ। ਮੈਂ ਪੂਰੇ ਪੰਜਾਬ ਚ ਵਾਸਤੇ, ਦੇਸ਼ ਚ ਵਾਸਤੇ, ਬਾਹਰਲੀਆਂ ਸਟੇਟਾਂ ਵਾਸਤੇ ਉਹਨਾਂ ਸਿੱਖਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਨਬਜ਼ ਨੂੰ ਪਛਾਣਿਆ ਤੇ ਸਾਡੇ ਇਲਾਕੇ ਦੀ ਬਾਂਹ ਫੜੀ, ਸਾਡੇ ਇਲਾਕੇ ਨੂੰ ਆ ਕੇ ਵੱਧ ਤੋਂ ਵੱਧ ਸਹਾਇਤਾ ਕਰਕੇ ਬੰਨ ਬਣਨ ਵਿੱਚ ਬਹੁਤ ਵੱਡੀ ਸਹਾਇਤਾ ਕੀਤੀ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੀਜ ਜਿਹੜਾ ਉਹ ਵੰਡਿਆ ਜਾ ਰਿਹਾ। ਜਿਸ ਤਰ੍ਹਾਂ ਸਕੱਤਰ ਸਾਹਿਬ ਨੇ ਬੇਨਤੀ ਕੀਤੀ ਆ ਕਿ ਅੱਜ ਦੀ ਇਹ ਸ਼ੁਰੂਆਤ ਆ ਸਾਡੀ। ਅੱਜ ਸਿਰਫ ਜਿੰਨਾ ਭੈਣ ਜੀ ਹੋਣਾਂ ਨੇ ਨਗਰਾਂ ਦੇ ਨਾਮ ਬੋਲੇ, ਬੱਤੀ ਹਜ਼ਾਰ ਇਹ ਬੱਤੀ ਹਜ਼ਾਰ ਏਕੜ ਜੀ, ਇਕੱਤੀ ਸੌ ਦੇ ਕਰੀਬ ਏਕੜ ਜਿਹੜਾ ਇਹ ਬੀਜ ਆ ਏਕੜ ਵਾਸਤੇ, ਇਹਦੇ ਹਿਸਾਬ ਨਾਲ ਚਾਲੀ ਕਿਲੋ ਏਕੜ ਦਾ ਬੀਜ ਉਹ ਜਿਹੜੇ ਲੈ ਕੇ ਆਏ ਆ, ਇਹਨਾਂ ਸਾਡੇ ਕੋਲ ਪਹੁੰਚ ਗਿਆ। ਇਹ ਅੱਜ ਅਸੀਂ ਤੁਹਾਨੂੰ ਜਥੇਦਾਰ ਸਾਹਿਬਾਨਾਂ ਨੂੰ, ਸਾਡੇ ਨੁਮਾਇੰਦੇ ਖੜੇ ਰਣਜੀਤ ਸੋਹਣੀ, ਸਾਰੇ ਆਪਣੇ ਗੁਰਜੰਟ ਸੋਹਣੀ ਖੜੇ ਆ, ਤੁਸੀਂ ਸਾਰੇ ਖੜੇ ਹੋ, ਇਹਨਾਂ ਸਾਰਿਆਂ ਦੇ ਸਰਪੰਚ ਸਾਹਿਬ ਆ, ਅਲੀ ਸਾਹਿਬ ਤੋਂ ਸਾਰਿਆਂ ਨੂੰ, ਸਾਰੇ ਸਤਿਕਾਰਯੋਗ ਆ। ਜੇ ਇੱਕ ਦੋ ਨਾਂ ਲੈਤੇ ਤੇ ਬਾਕੀ ਵੀ ਸਾਰੇ ਸਤਿਕਾਰਯੋਗ ਆ। ਅਸੀਂ ਤੁਹਾਨੂੰ ਇੱਕ ਬੇਨਤੀ ਕਰਨੀ ਆ ਕਿ ਤੁਸੀਂ ਇਲਾਕੇ ਦੇ ਜ਼ਿੰਮੇਵਾਰ ਹੋ। ਤੁਸੀਂ ਇੱਕ ਜ਼ਿੰਮੇਵਾਰੀ ਜ਼ਰੂਰ ਸਮਝੋ ਕਿ ਛੋਟਾ ਕਿਸਾਨ ਰਹਿ ਨਾ ਜਾਵੇ ਔਰ ਜਿਨ੍ਹਾਂ ਜਿਨ੍ਹਾਂ ਦੇ ਲਿਸਟਾਂ ਸਾਡੇ ਕੋਲ ਪਹੁੰਚ ਗਈਆਂ, ਉਹਨਾਂ ਨੂੰ ਅਸੀਂ ਅੱਧਾ ਬੀਜ ਅੱਜ ਦੇ ਰਹੇ ਹਾਂ। ਅੱਧਾ ਬੀਜ ਦੁਬਾਰੀ ਕਿਸ ਵਿੱਚ ਦੇਣਾ, ਦੁਬਾਰਾ ਬੀਜ ਆ ਰਿਹਾ, ਜਿੰਨਾ ਸਾਡੇ ਕੋਲ ਆ ਗਿਆ ਉਹ ਆਪ ਜੀ ਦੇ ਹਵਾਲੇ ਕਰ ਦੇਣਾ। ਰਹਿੰਦਾ ਬੀਜ ਅਸੀਂ ਥੋੜੇ ਦਿਨਾਂ ਦੇ ਵਿੱਚ ਆ ਰਿਹਾ, ਕੱਲ ਕੋਈ ਟਰੱਕ ਆ ਰਿਹਾ, ਕੋਈ ਪਰਸੋਂ ਆ ਰਿਹਾ, ਇਸੇ ਤਰ੍ਹਾਂ ਦੁਬਾਰਾ ਆਪ ਜੀ ਸਾਰਿਆਂ ਨੂੰ ਆਵਾਜ਼ ਮਾਰ ਕੇ ਸਾਰਿਆਂ ਨੂੰ ਬੀਜ ਦੇਵਾਂਗੇ। ਪਰ ਇੱਕ ਹੀ ਮੈਂ ਬੇਨਤੀ ਕੀਤੀ ਆ, ਸਕੱਤਰ ਸਾਹਿਬ ਮਥਰੇ ਸਾਹਿਬ ਬੈਠੇ, ਮੁੱਖ ਸਕੱਤਰ ਸਾਹਿਬ ਬੈਠੇ, ਭੈਣ ਜੀ ਬੈਠੇ ਆ, ਇਸ ਤੋਂ ਬਾਅਦ ਜਥੇਦਾਰ ਜੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਵੰਡ ਤੁਸੀਂ ਸਹੀ ਕਰਨੀ। ਅਸੀਂ ਮੁੜ ਕੇ ਨਗਰਾਂ ਵਿੱਚ ਤੁਹਾਡੇ ਕੋਲ ਆਉਣਾ ਤੇ ਸਾਨੂੰ ਇਹ ਵਾਲਾ ਬਣੋ ਕੋਈ ਦੇਵੇ, ਲਓ ਜੀ ਮੈਂ ਰਹਿ ਗਿਆ, ਮੈਂ ਰਹਿ ਗਿਆ। ਇਸ ਕਰਕੇ ਵੱਡੀਆਂ ਜ਼ਿੰਮੇਵਾਰੀਆਂ ਤੁਹਾਡੇ ਸਿਰ ਤੇ ਆ। ਇਹ ਵੱਡੀਆਂ ਜ਼ਿੰਮੇਵਾਰੀਆਂ ਤਕਸੀਮ ਕਹਿਣਾ ਸੌਖਾ, ਤਕਸੀਮ ਕਰਨਾ ਬਹੁਤ ਔਖਾ, ਵੰਡ ਕਰਨੀ ਸਭ ਤੋਂ ਔਖੀ ਆ। ਸਾਰਿਆਂ ਨੂੰ ਖੁਸ਼ ਕਰਨਾ ਸਭ ਤੋਂ ਔਖਾ ਵਾ। ਇਸ ਕਰਕੇ ਵੱਡੀਆਂ ਜ਼ਿੰਮੇਵਾਰੀਆਂ ਤੁਹਾਡੇ ਤੇ ਆ। ਕਿਰਪਾ ਕਰਕੇ ਗੁਰੂ ਨਾਨਕ ਸਾਹਿਬ ਦਾ ਨਾਮ ਲੈ ਕੇ ਤੇਰਾਂ ਤੇਰਾਂ ਤੋਲ ਦਿਓ, ਤੇਰਾਂ ਤੇਰਾਂ ਤੋਲ ਜਾ ਸਾਰਿਆਂ ਨੂੰ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤਾਂ ਕਿ ਗੁਰੂ ਦਾ ਉਪਦੇਸ਼ ਇਹ ਤੇਰਾਂ ਤੇਰਾਂ ਤੋਲਣ ਵਾਲਾ ਘਰ ਘਰ ਪਹੁੰਚ ਜਾਵੇ। ਆਉਣ ਵਾਲੇ ਸਮੇਂ ਜਿਹੜੀ ਤੁਹਾਨੂੰ ਪਿਛਲੇ ਸਮੇਂ 'ਚ ਮਾਰ ਪਈ ਆ, ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰੇ ਤੁਹਾਡੀ ਆਉਣ ਵਾਲੀ ਫਸਲ ਵਧੀਆ ਹੋਵੇ ਤੇ ਆਪਣੇ ਘਰਾਂ 'ਚ ਤੁਸੀਂ ਖੁਸ਼ੀਆਂ ਖੇੜੇ, ਚੜ੍ਹਦੀ ਕਲਾ ਨਾਲ ਬੱਚਿਆਂ ਨੂੰ ਪੜ੍ਹਾਓ ਲਿਖਾਓ ਤੇ ਚੜ੍ਹਦੀ ਕਲਾ ਨਾਲ ਆਪਣਾ ਜੀਵਨ ਬਤੀਤ ਕਰੋ। ਤੁਹਾਡਾ ਸਾਰਿਆਂ ਦਾ ਅੱਜ ਆਉਣ ਤੇ ਅਸੀਂ ਧੰਨਵਾਦ ਵੀ ਕਰਦੇ ਹਾਂ, ਸਤਿਕਾਰ ਵੀ ਕਰਦੇ ਹਾਂ। ਤੁਹਾਡੀ ਸੇਵਾ 'ਚ ਕੋਈ ਕਮੀ ਰਹਿ ਗਈ ਹੋਵੇ ਤੇ ਅਸੀਂ ਸਾਰੀ ਟੀਮ ਤੁਹਾਡੀ ਨਿਮਰਤਾ ਸਹਿਤ ਤੁਹਾਡੇ ਕੋਲ ਮਾਫੀ ਮੰਗਦੇ ਹਾਂ। ਔਰ ਕਿਰਪਾ ਕਰਿਓ ਸਾਡੀ ਹਾਜ਼ਰੀ ਪ੍ਰਵਾਨ ਕਰ ਲਿਓ। ਅਸੀਂ ਤੁਹਾਡੇ ਸੇਵਾਦਾਰ ਹਾਂ, ਅਸੀਂ ਕੋਈ ਤੁਹਾਡੇ ਲੀਡਰ ਨਹੀਂ ਹੈਗੇ। ਸਾਨੂੰ ਨੌਕਰ ਕਹਿ ਲਓ, ਸੇਵਾਦਾਰ ਕਹਿ ਲਓ, ਅਸੀਂ ਤੁਹਾਡੇ ਚੁਣੇ ਹੋਏ ਸੇਵਾਦਾਰ ਹਾਂ। ਇਸ ਕਰਕੇ ਅਸੀਂ ਤੁਹਾਡੇ ਕੋਲ ਕਿਤੇ ਕੁਤਾਹੀ ਹੋ ਗਿਆ, ਸਾਡੇ ਕੋਲ ਕੋਈ ਗਲਤੀ ਹੋਇਆ, ਸਾਨੂੰ ਮਾਫ ਕਰਿਓ। ਸਾਨੂੰ ਕੋਈ ਹਾਂ, ਮੈਂ ਫੇਰ ਦੁਬਾਰਾ ਬੇਨਤੀ ਕਰਾਂ ਜਥੇਦਾਰ ਸਾਹਿਬਾਂ ਨੂੰ, ਹਾਂਜੀ ਗੁਰਜਾਨ ਸਾਹਿਬ ਬੇੜਾ ਸਾਰੇ, ਮੈਂ ਸਰਪੰਚ ਸਾਹਿਬ, ਸਾਰੇ ਪਿੰਡਾਂ 'ਚ ਤੁਸੀਂ ਕਿਰਪਾ ਕਰਕੇ ਪਤਾ ਕਰ ਲਿਓ, ਜਿਹੜਾ ਕੋਈ ਰਹਿ ਗਿਆ ਉਹਦੀ ਲਿਸਟ ਜ਼ਰੂਰ ਬਣਾ ਲਿਓ।
ਸੱਤ ਨੇ ਸਰ।
ਉਹਨੂੰ ਵੀ ਪਹੁੰਚਾਉਣਾ ਸਾਡਾ ਕੰਮ ਆ, ਕਮੀ ਨਹੀਂ ਆਉਣ ਦਿੰਦੇ। ਇਹ ਗੁਰੂ ਨਾਨਕ ਦਾ ਘਰ ਬਹੁਤ ਵੱਡਾ ਹੈ, ਇੱਥੋਂ ਕਮੀ ਨਹੀਂ ਕਿਸੇ ਨੂੰ ਆਏਗੀ। ਵੱਧ ਤੋਂ ਵੱਧ ਬੀਜ ਦੇਵਾਂਗੇ। ਤਗੜੇ ਹੋ ਕੇ ਪੈਲੀਆਂ ਤਿਆਰ ਕਰੋ ਤੇ ਤਗੜੇ ਹੋ ਕੇ ਕਣਕ ਬੀਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਹੁਣ ਉਹਨਾਂ ਬੱਚਿਆਂ ਨੂੰ ਸਰਟੀਫਿਕੇਟ ਅਤੇ ਉਸ ਦੇ ਨਾਲ ਨਾਲ ਸਕਾਲਰਸ਼ਿਪ ਵੀ ਦਿੱਤੀਆਂ ਗਈਆਂ, ਜਿਨ੍ਹਾਂ ਬੱਚਿਆਂ ਦੇ ਵੱਲੋਂ ਰਿਲੀਜੀਅਸ ਐਗਜ਼ਾਮੀਨੇਸ਼ਨ ਦੇ ਵਿੱਚ ਪਹਿਲਾ, ਦੂਜਾ ਅਤੇ ਤੀਜਾ ਦਰਜਾ ਜਿਹੜਾ ਉਸ ਨੂੰ ਹਾਸਲ ਕੀਤਾ ਗਿਆ। ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫਿਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।